ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ 7 ਸਤੰਬਰ ਤੇ ਆਪਣਾ ਡੇਲੀ ਵਲੌਗ ਡੇ 19। ਤਾਂ ਹੁਣ ਆਪਾਂ ਆਏ ਸੀਗੇ ਸੈਰ ਕਰਕੇ, ਕਿਉਂਕਿ ਸੰਡੇ ਸੀਗਾ, ਅੱਜ ਸੀਗਾ ਅਸਲੀ ਸੰਡੇ। ਕੱਲ੍ਹ ਵਾਲੇ ਵਲੌਗ 'ਚ ਸੰਡੇ ਹੋ ਗਿਆ ਸੀਗਾ, ਕੱਲ੍ਹ ਸੈਚਰਡੇ ਸੀਗਾ ਯਾਰ, ਅੱਜ ਹੈ ਸੰਡੇ। ਤਾਂ ਸੰਡੇ ਹੋਣ ਕਰਕੇ ਮੈਂ ਕਿਹਾ ਯਾਰ ਚੱਲ ਘੁੰਮ ਕੇ ਆਈਏ ਸਵੇਰੇ ਸਵੇਰੇ, ਨੀਂਦ ਹੀ ਖੁੱਲ੍ਹ ਗਈ ਸੀ। ਤਾਂ ਹੁਣ ਆਪਾਂ ਪਹੁੰਚ ਗਏ ਸੀਗੇ ਘਰ ਤੇ ਬਸ ਹੁਣ ਜਾ ਕੇ ਦੇਖਦੇ ਹਾਂ, ਬਰੱਸ਼ ਵਗੈਰਾ ਕਰਦੇ ਹਾਂ। ਤੇ ਪਹਿਲਾਂ ਮੇਰਾ ਕੱਲ੍ਹ ਵਾਲਾ ਬਲੌਗ ਐਡਿਟ ਕਰਨ ਵਾਲਾ ਰਹਿੰਦਾ, ਉਹ ਬਲੌਗ ਐਡਿਟ ਕਰ ਲਈਏ। ਬਲੌਗ ਐਡਿਟ ਕਰਕੇ ਫੇਰ ਰੋਟੀ ਰਾਟੀ ਦੇਖਾਂਗੇ, ਕਿਉਂਕਿ ਅੱਜ ਸੰਡੇ ਆ, ਤਾਂ ਦੇਖਦੇ ਹਾਂ ਕੀ ਕਿਵੇਂ ਕੱਢਾਂਗੇ ਦਿਨ। ਵੈਸੇ ਤਾਂ ਘਰੇ ਹੀ ਹੁੰਦਾ ਜ਼ਿਆਦਾ ਟਾਈਮ ਤਾਂ। ਹਮਾ ਹੈਵਨ ਦਾ ਬਰੱਸ਼ ਕਿੱਥੇ ਆ?
ਉਹ ਉਰੇ ਕਿ ਪਿਆ ਸੀ, ਮੈਂ ਦੇਖਿਆ। ਉਹ ਇੱਥੇ ਇੱਥੇ ਦੇਖਿਆ।
ਆ ਦੇ ਇੱਥੇ ਪਿਆ ਸੀ, ਤੂੰ ਮੈਨੂੰ ਦਿੱਤਾ ਸੀ।
ਆ ਉਰੇ ਕੀ ਪਿਆ ਨਿੱਕਾ ਜਿਹਾ।
ਹਾਂ, ਆ ਪਿਆ। ਤਾਂ ਛੋਟਾ ਜਿਹਾ ਬਰੱਸ਼ ਹੈਵਨ ਦਾ।
ਪੇਸਟ ਵੀ ਨਾਲ ਹੀ ਸੀ ਇਹਦੇ। ਪੇਸਟ ਵੀ ਨਾਲ ਹੀ ਸੀ।
ਪੇਸਟ ਵੀ ਹੈਗਾ।
ਅੱਛੀ ਸੀ।
ਹਾਂ, ਪੇਸਟ ਚੀਕੂ, ਚੀਕੂ ਕੰਪਨੀ ਦਾ ਪੇਸਟ ਕਰਦਾ ਹੈਵਨ। ਤੁਸੀਂ ਨਹੀਂ ਗਏ ਘੁੰਮਣ ਮੇਰੇ ਨਾਲ?
ਤੁਸੀਂ ਘੁੰਮਣ ਗਏ ਸੀ, ਤੁਸੀਂ ਕਿਹੜਾ ਮੈਨੂੰ ਉਠਾਇਆ?
ਮੈਂ ਤਾਂ ਸੈਰ ਕਰਕੇ ਆਇਆ ਹੁਣ।
ਤੁਸੀਂ ਕਿਹੜਾ ਮੈਨੂੰ ਉਠਾਇਆ?
ਆ ਲਓ ਇਹਦਾ ਪੇਸਟ। Heaven morning. ਅਜੇ ਤਾਂ ਜਿੱਦ ਕਰ ਰਿਹਾ ਕਿ ਮੈਂ ਆਪ ਹੀ ਕਰੂੰ ਉਹਦਾ ਬਰੱਸ਼, ਮੈਨੂੰ ਲੱਗ ਕਰਕੇ ਲਾ ਕੇ ਦੋ ਪੇਸਟ। ਤਾਂ ਪਹਿਲਾਂ ਮੈਂ ਐਡਿਟ ਕਰ ਲਿਆ ਯਾਰ ਬਲੌਗ। ਤਾਂ ਸੰਡੇ ਦਾ ਕਰਦੇ ਹਾਂ ਅੱਜ ਆਪਾਂ ਫੁੱਲ ਯੂਜ਼, ਕਿਉਂਕਿ ਸੰਡੇ ਦਾ ਦਿਨ ਹੀ ਹੁੰਦਾ ਜਿੱਦਣ ਆਪਾਂ ਨੇ ਆਪਣੇ ਉੱਤੇ ਖੂਬਸੂਰਤੀ ਤੇ ਕੁਛ ਸਮਾਂ ਲਾਉਣਾ ਹੁੰਦਾ। ਉਹ ਹੋਰ ਤਾਂ ਆਪਾਂ ਨੂੰ ਸਾਰਾ ਦਿਨ ਟਾਈਮ ਮਿਲਦਾ ਨਹੀਂ ਕਿ ਆਪਾਂ ਕਿਵੇਂ ਜਾਈਏ, ਠੀਕ ਆ, ਕਿਉਂਕਿ ਨਹਾਉਣਾ ਧੋਣਾ ਤਾਂ ਇੰਨਾ ਹੁੰਦਾ ਕਿ ਜਲਦੀ ਜਲਦੀ ਨਹਾ ਲਓ। ਪਰ ਸੰਡੇ ਨੂੰ ਹੁੰਦਾ ਕਿ ਆਰਾਮ ਨਾਲ ਆਪਦਾ ਬਾਲ ਬੁਲ ਕਟਾ ਕੇ ਆਓ, ਫੇਰ ਆਪਦਾ ਆ ਕੇ ਨਹਾਓ ਧੋ। ਤਾਂ ਹੁਣ ਆਪਾਂ ਚੱਲੇ ਆਪਦੀ ਦਾੜੀ ਵਗੈਰਾ ਸੈੱਟ ਕਰਾਉਣ। ਤਾਂ ਇਸ ਤੋਂ ਬਾਅਦ ਦੱਸਿਓ ਮੈਂ ਕਿਹੋ ਜਿਹਾ ਲੱਗ ਰਿਹਾ। ਲੱਗ ਰਿਹਾ ਮੈਂ ਬਲਰਾਜ ਸਿੰਘ। ਤਾਂ ਬਾਲ ਕਟਾਏ ਆਪਾਂ। ਤਾਂ ਆਪਾਂ ਪਹੁੰਚ ਗਏ ਆਪਦੇ ਹੇਅਰ ਸਲੂਨ। ਮੈਂ ਕਿਹੜੀ ਤੋਂ ਹੀ ਵਾਲ ਕਟਵਾਉਣਾ, ਬਹੁਤ ਟਾਈਮ ਹੋ ਗਿਆ, ਉਹਦਾ ਸਾਲ ਤੋਂ ਉੱਪਰ ਹੋ ਗਿਆ। ਐਕਚੁਅਲੀ ਮੈਂ ਨਾ ਡਾਕਟਰ ਤੇ ਨਾਈ ਛੇਤੀ ਨਹੀਂ ਬਦਲਦਾ, ਜ਼ਰੂਰੀ ਵੀ ਹੈ ਕਿਉਂਕਿ ਇੱਕ ਡਾਕਟਰ ਤੇ ਇੱਕ ਨਾਈ ਹੀ ਵਧੀਆ ਰਹਿੰਦੇ ਨੇ। ਤਾਂ ਪਹਿਲਾਂ ਹੈੱਡ ਵਾਸ਼ ਕਰਾ ਲਈਏ। ਜਿਹੜੀ YouTube ਤੇ ਚੈਨਲ ਸਬਸਕ੍ਰਾਈਬ ਕਰ ਲਈ।
ਅੱਛਾ।
ਤਾਂ ਤੁਹਾਨੂੰ ਉਰੇ ਕਟਿੰਗ ਕਰਾਉਣ ਆਉਂਗੇ ਕਿਹੜੀ ਕੋਲ, ਤਾਂ ਹੈੱਡ ਵਾਸ਼, ਦਾੜੀ, ਹੇਅਰ ਕਟਿੰਗ, ਸਾਰਾ ਕੁਝ ਇਨਕਲੂਡ ਮਿਲੂਗਾ। ਪੁੱਛ ਕੇ ਦੱਸ ਤੁਹਾਨੂੰ ਰੇਟ, ਵੈਸੇ ਮੈਨੂੰ ਤਾਂ ਪਤਾ, ਤੁਹਾਨੂੰ ਵੀ ਦੱਸੂਗਾ ਪਤਾ ਕਰਕੇ। ਇਹ ਹੈ ਜੀ ਆਪਣਾ ਆਫਟਰ ਕਟਿੰਗ ਲੁੱਕ। ਹਾਂਜੀ, ਵਾਲ ਵਗੈਰਾ ਕੱਟ ਹੋ ਗਏ, ਹੁਣ ਲੱਗਦੇ ਆ ਸੋਹਣੇ ਸੋਹਣੇ। ਵਾਲ ਕਟਾਉਣ ਦੇ ਕਿੰਨਾ ਇੱਕ ਫੋਨ ਆ ਗਿਆ ਸੀਗਾ ਟਿਕਟ ਦੇ ਲਈ, ਤਾਂ ਹੁਣ ਘਰੇ ਜਾਣਾ, ਘਰੇ ਜਾ ਕੇ ਆਫਿਸ ਦੀ ਚਾਬੀ ਚੱਕ ਕੇ ਲਿਆਉਣਾ, ਫਿਰ ਅੰਕਲ ਦੀ ਟਿਕਟ ਕਰਕੇ ਦਿੰਦੇ ਆ। ਇਹ ਉਹੀ ਟਿਕਟ ਹੈ ਗਾਜ਼ੀਆਬਾਦ ਤੋਂ ਨੰਦੇੜ ਸਾਹਿਬ ਵਾਲੀ। ਪਹਿਲਾਂ ਘਰੇ ਜਾਣਾ ਪਊਗਾ। ਤਾਂ ਮੈਂ ਆ ਗਿਆ ਸੀ ਘਰੇ ਤੇ ਅੰਕਲ ਨੂੰ ਮੈਂ ਫੋਨ ਲਾ ਰਿਹਾ ਸੀ ਬਾਰ-ਬਾਰ, ਅੰਕਲ ਦਾ ਫੋਨ ਚੱਕ ਨਹੀਂ ਰਹੇ ਸੀ, ਬਿਜ਼ੀ ਚੱਲ ਰਿਹਾ ਸੀ। ਮੈਨੂੰ ਲੱਗਿਆ ਲੈ ਵੀ ਹੋ ਗਿਆ ਕੈਂਸਲ, ਪਰ ਹੁਣ ਚੱਕ ਲਿਆ ਅੰਕਲ ਨੇ। ਤਾਂ ਹੁਣ ਘਰੋਂ ਚਾਬੀ ਲੈ ਕੇ ਆਫਿਸ ਦੀ ਤੇ ਕਰਕੇ ਇਹ ਟਿਕਟ ਬੁੱਕ, ਜੋ ਵੀ ਕਮਾਈ ਹੁੰਦੀ ਹੈ ਕਰ ਲੈ ਲਈਏ। ਬਣਨਾ ਤਾਂ ਬਾਹਲਾ ਨਹੀਂ ਹੈਗਾ ਇਹਦੇ ਵਿੱਚ, 200-300 ਰੁਪਇਆ ਬਣ ਜੂਗਾ। ਪਰ ਟਾਈਮ ਹੈ ਕਿ ਚਲੋ ਸਰਵਿਸ ਦੋ, ਅੱਜ 200-300 ਰੁਪਇਆ ਬਣੂਗਾ ਤਾਂ ਕੱਲ੍ਹ ਨੂੰ ਲੱਖਾਂ ਹਜ਼ਾਰਾਂ ਵੀ ਬਣਨਗੇ। ਤਾਂ ਬੈਗ ਚੱਕ ਲਿਆ ਆਪਾਂ, ਚਲੋ ਚਲੀਏ। ਬਸ ਵਧੀਆ ਲੱਗਦਾ ਯਾਰ ਜਦੋਂ ਕੰਮ ਆਉਂਦਾ ਨਾ, ਸੱਚੀ ਬਹੁਤ ਵਧੀਆ ਲੱਗਦਾ। ਆਪਣੀ ਨਾ ਬੰਦਿਆਂ ਦੀ ਵੈਸੇ ਖੂਬਸੂਰਤੀ, ਆਪਾਂ ਹੈਂਡਸਮ ਆ, ਸਭ ਕੁਛ, ਇਹ ਸਾਰਾ ਕੁਝ ਡਿਪੈਂਡ ਕਰਦਾ ਪਤਾ ਹੈ ਆਪਣੀ ਕਮਾਈ ਤੇ। ਜਿੰਨਾ ਆਪਾਂ ਵੱਧ ਕਮਾਵਾਂਗੇ ਉਨੀ ਜ਼ਿਆਦਾ ਆਪਾਂ ਖੁਸ਼ ਰਹਾਂਗੇ। ਮੈਂ ਦੇਖਿਆ ਉਨੀ ਜ਼ਿਆਦਾ ਆਪਾਂ ਆਪਣੇ ਘਰਦਿਆਂ ਨੂੰ ਖੁਸ਼ ਰੱਖਾਂਗੇ, ਕਿਉਂਕਿ ਆਪਣਾ ਮੂਡ ਠੀਕ ਰਹਿੰਦਾ ਮੈਂ ਕਮਾਇਆ ਬਾਈ। ਆਪਣੀ ਨਾ ਇੱਕ ਸੈਲਫ ਰਿਸਪੈਕਟ ਹੀ ਨਹੀਂ ਮੰਨਦੀ ਕਿ ਯਾਰ ਆਪਾਂ ਕਿਸੇ ਦੇ ਪੈਸੇ ਤੇ ਉਹ ਕਰੀਏ, ਚਾਹੇ ਉਹ ਆਪਣੇ ਘਰਦਿਆਂ ਦੇ ਤੇ। ਮੇਰੀ ਤਾਂ ਨਹੀਂ ਮੰਨਦੀ, ਤਾਂ ਹੀ ਲੱਗਿਆ ਹੋਇਆ ਵਾਂ ਕਿ ਆਪਦੇ ਕਮਾ ਕੇ ਦੇਣੇ ਆ ਘਰੇ ਸਾਰੇ, ਯਾ ਲਓ ਕੁਛ ਬਣਾ ਕੇ ਜਾਣਾ।
ਤਾਂ ਆਪਣੀ ਜੀ ਟਿਕਟ ਬੁੱਕ ਹੋ ਗਈ ਗਾਜ਼ੀਆਬਾਦ ਤੋਂ ਨੰਦੇੜ ਸਾਹਿਬ ਦੀ, ਆਉਣ ਜਾਣ ਦੀ ਸੀਗੀ। ਤੇ ਅੰਕਲ ਨੂੰ ਆਪਾਂ ਨੇ ਤਿੰਨ ਟਿਕਟਸ ਬੁੱਕ ਕਰਕੇ ਦਿੱਤੀਆਂ ਨੇਗੀਆਂ ਬੜੇ ਵਾਜਿਬ ਰੇਟਾਂ 'ਤੇ। ਅੰਕਲ ਜੀ ਨੇਗੇ ਆਪਣੇ ਸੰਗਰੂਰ ਤੋਂ ਨੇਗੇ, ਰਾਮਪੁਰਾ ਤੋਂ, ਤੇ ਉਹ ਆਏ ਸੀਗੇ। ਅੰਕਲ ਆਪਣੇ ਕੋਲ ਅੱਜ ਆਏ ਸੀਗੇ ਬੁੱਕ ਕਰਾਉਣ। ਬੁਕਿੰਗ ਤਾਂ ਅਸੀਂ ਵੈਸੇ ਪਰਸੋਂ ਚੌਥੇ ਹੀ ਚੱਲ ਰਹੀ ਆ, ਪਰ ਅੰਕਲ ਨੂੰ ਕੋਈ ਕੰਮ ਪੈ ਗਿਆ ਸੀਗਾ, ਤਾਂ ਅੱਜ ਆ ਕੇ ਅੰਕਲ ਨੇ ਆਪਣੀ ਬੁੱਕ ਕਰਵਾ ਲਈ। ਤਿੰਨ ਟਿਕਟਾਂ ਦਿੱਤੀਆਂ ਨੇ ਅੰਕਲ ਜੀ ਬੁੱਕ ਕਰਕੇ?
ਹਾਂਜੀ।
ਤਿੰਨ ਟਿਕਟਾਂ। ਠੀਕ ਲੱਗੀ ਜੀ ਸਰਵਿਸ ਸਾਡੀ?
ਬਹੁਤ ਵਧੀਆ।
ਠੀਕ ਹੈ, thank you sir.
Dealing ਬਹੁਤ ਵਧੀਆ, ਪਸੰਦ ਆਈ।
ਠੀਕ ਹੈ ਜੀ, ਧੰਨਵਾਦ ਜੀ। ਤਾਂ ਤੁਸੀਂ ਵੀ ਅਗਰ ਟਿਕਟਾਂ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਆਪਣੀ 24x7 ਦੀ ਸਰਵਿਸ ਹੈ। ਤੁਸੀਂ ਰਾਤ ਨੂੰ ਵੀ 10 ਵਜੇ ਤੱਕ ਆਪਾਂ ਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਟਿਕਟ ਦੀ ਕੁਆਰੀ ਲੈ ਸਕਦੇ ਹੋ। ਬਾਕੀ ਅਗਰ ਟਿਕਟ ਬੁੱਕ ਕਰਤੀ ਫਿਰ ਤਾਂ 20x7 ਦੀ ਆ। ਤੁਸੀਂ 24 ਘੰਟੇ ਸੱਤੋਂ ਦਿਨ ਸਾਨੂੰ ਕਾਲ ਕਰਕੇ ਆਪਦੀ ਕੋਈ ਵੀ ਮਨ 'ਚ ਕੋਈ ਡਾਊਟ ਆਉਂਦਾ, ਕਿਸੇ ਵੀ ਤਰੀਕੇ ਦਾ ਕੋਈ ਸਰਵਿਸ ਹੋਰ ਚਾਹੀਦੀ ਆ, ਤੁਸੀਂ ਲੈ ਸਕਦੇ ਹੋ। ਤੇ ਟਿਕਟ ਬੁਕਿੰਗ ਕਰਾਉਣ ਦੀ ਕੁਐਰੀ ਸਵੇਰੇ ਆਪਣੀ ਤੁਸੀਂ ਲਾ ਲਓ ਕਿ 7 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 10 ਵਜੇ ਤੱਕ ਹੈਗੀ ਆ। ਤੁਸੀਂ ਇਹਨਾਂ ਟਾਈਮਾਂ ਦੇ ਵਿੱਚ ਜਦੋਂ ਮਰਜ਼ੀ ਸਾਡੇ ਤੋਂ ਟਿਕਟ ਬੁੱਕ ਕਰਾ ਸਕਦੇ ਹੋ। ਬਾਕੀ ਆਫਿਸ ਆਉਂਗੇ ਤਾਂ welcome ਹੀ ਆ ਸਾਡੇ ਵੱਲੋਂ, ਜਦੋਂ ਮਰਜ਼ੀ ਆਓ। ਤਾਂ ਜੀ ਘਰੋਂ ਫੋਨ ਆਈ ਜਾਂਦੇ ਨੇ ਹੁਣ, ਕਿਉਂਕਿ ਕਿਤੇ ਜਾ ਕੇ ਆਉਣਾ ਸੀਗਾ, ਤਾਂ ਹੁਣ ਘਰੇ ਜਾਂਦਾ ਮੈਂ। ਅੰਕਲ ਨਾਲ ਵਧੀਆ ਡੀਲ ਹੋਈ, ਵਧੀਆ ਗੱਲਾਂ ਬਾਤਾਂ ਹੋਈਆਂ, ਖੁਸ਼ ਹੋਏ ਤੁਸੀਂ ਦੇਖੇ ਆ। ਆਪਣਾ ਯਾਰ ਮੇਨ ਮੋਟਿਵ ਇਹੀ ਹੈ ਕਿ ਆਪਣੇ ਕਸਟਮਰ ਨਾਲ ਖੁਸ਼ ਕਰਕੇ ਰੱਖੀਏ, ਠੀਕ ਹੈ। ਪੈਸਾ ਤਾਂ ਚਾਹੇ ਕਮਾ ਹੀ ਲਵਾਂਗੇ, ਜਦੋਂ ਆਪਾਂ ਸਹੀ ਰਹਾਂਗੇ ਤਾਂ ਆਪਣਾ ਵੀ ਸਮੇਂ ਆਊਗਾ ਯਾਰ। ਆਪਾਂ ਕਿਸੇ ਨਾਲ ਕੋਈ ਗਲਤ ਨਹੀਂ ਕਰਦੇ ਤਾਂ ਆਪਣੇ ਨਾਲ ਵੀ ਗਲਤ ਨਹੀਂ ਹੋਊਗਾ। ਕੋਈ ਨਾ, ਜਿਹੜੇ ਲਿਖੇ ਹੋਏ ਨੇਗੇ ਲੈਣੇ ਦੇਣੇ ਉਹ ਤਾਂ ਹੋਣਗੇ, ਪਰ ਆਪਾਂ ਕਿਸੇ ਨਾਲ ਨਹੀਂ ਗਲਤ ਕਰਦੇ। ਕਦੇ ਤਾਂ ਮੇਰੀ ਵੀ ਸੁਣੋਗੇ, ਤੁਹਾਨੂੰ ਵੀ ਕਦੇ ਮੇਰੇ ਤੇ ਆਊਗਾ ਪਿਆਰ। ਤਾਂ ਭੇਜ ਦਿਓ ਯਾਰ ਕਿਸੇ ਵੀ ਤਰੀਕੇ ਦੀ ਕੋਈ ਵੀ ਕੁਐਰੀ ਹੋਈ। ਤਾਂ ਹੁਣ ਆਪਾਂ ਜਾ ਰਹੇ ਹਾਂ ਘਰੇ, ਤਾਂ ਉੱਥੇ ਜਾ ਕੇ ਮੈਂ ਤਿਆਰ ਵੀ ਹੋਣਾ ਅਜੇ। ਤਾਂ ਆਪਾਂ ਹੋ ਗਏ ਜੀ ਤਿਆਰ ਨਹਾ ਧੋ ਕੇ, ਆਹ ਆਪਣੀ ਅੱਜ ਦੀ ਆਊਟਫਿਟ। ਤਾਂ ਚਲੋ ਇੱਕ ਗੱਲ ਦੱਸੋ, ਸੱਚ ਮੈਂ ਤੁਹਾਨੂੰ ਕਿਹਾ ਸੀ ਨਾ ਆਪਾਂ ਜਾਣਾ ਕਿਤੇ, ਤਾਂ ਮੈਨੂੰ ਗੱਲ ਦੱਸੋ, ਮੇਲਾ ਦੇਖੋਗੇ? ਤਾਂ ਦੇਖੋ ਫਿਰ। ਤਾਂ ਆਪਾਂ ਆਏ ਜੀ ਮੇਲੇ ਛਪਾਰ ਦੇ, ਪੰਜਾਬ ਦਾ ਸਭ ਤੋਂ ਵੱਡਾ ਮੇਲਾ, mela chhapar da। ਤਾਂ ਦੇਖੋ ਫਿਰ, ਕਰੋ ਇੰਜੋਏ mela chhapar da।
chapar ਗੁੱਗੇ ਮਾੜੀ ਦੇ ਚੜ੍ਹਦੇ ਆ ਚਾਂਦੀ ਦੇ ਬਣੇ ਸਪੋਲੀਏ, ਜਿਹਨੂੰ ਗੁੱਗੇ ਵੀ ਕਹਿੰਦੇ ਨੇ, ਜਾਂ ਚਾਂਦੀ ਦੇ ਬਣੇ ਸੱਪ। ਚਾਚੇ ਹੋਣੀ ਲੈ ਰਹੇ ਨੇਗੇ। ਆ ਚੜ੍ਹਦੇ ਆ ਚਾਂਦੀ ਦੇ ਸੱਪ। ਸਮਾਨ ਲੈਣ ਨੂੰ ਆ ਦੇਖੋ ਕਰ ਰਿਹਾ ਪਖੰਡ ਸਾਡੇ ਨਾਲ ਉਰੇ। ਪਖੰਡ। ਕੀ ਲੈਣਾ ਹਵਨ? ਕੀ ਲੈਣਾ? ਛੁਰੀ। ਇਹ ਆ ਜੀ chapar da mela. ਇੱਥੇ ਗੁੱਗੇ ਪੀਰ ਦੀ ਮੱਟੀ ਬਣੀ ਹੋਈ ਆ, ਸਮਾਧ। ਉਰੇ ਮਿੱਟੀ ਕੱਢੀ ਜਾਂਦੀ ਆ, ਮਿੱਠੀਆਂ ਸੇਵੀਆਂ, ਗੁਲਗੁਲੇ ਇਹਨਾਂ ਦੇ ਮੱਥੇ ਟੇਕਿਆ ਜਾਂਦਾ। ਗੁੱਗਾ ਪੀਰ ਮੇਨਲੀ ਸੱਪ ਨੂੰ ਕਿਹਾ ਜਾਂਦਾ, ਤਾਂ ਸੱਪ ਦਾ ਮੱਥਾ ਟੇਕਿਆ ਜਾਂਦਾ ਸੱਪ ਨੂੰ ਉਰੇ, ਕਿ ਸਾਡੇ ਘਰੇ ਨਾ ਆਈਂ, ਸਾਨੂੰ ਨੁਕਸਾਨ ਨਾ ਕਰੇ, ਉਹਦੇ ਲਈ। ਤਾਂ ਆਪਾਂ ਖੜੇ ਆ ਮੱਟੀ ਦੇ ਕੋਲੇ, ਗੁੱਗੇ ਪੀਰ ਦੀ ਜਿਹੜੀ ਜਗ੍ਹਾ, ਉਰੇ ਮਿੱਟੀ ਕੱਢੀ ਜਾਂਦੀ ਆ ਤੇ ਸਾਰਾ ਕੁਝ ਚੜਾਇਆ ਜਾਂਦਾ, ਦੁੱਧ, ਸੇਵੀਆਂ, ਕਣਕ ਵਗੈਰਾ।
ਤਾਂ ਇਹਨਾਂ ਨੂੰ ਲੱਗੀ ਆ ਭੁੱਖ, ਤਾਂ ਪਹਿਲਾਂ ਇਹਨਾਂ ਨੂੰ ਖਵਾ ਦਈਏ ਪਕੌੜੇ ਪਕਾੜੇ। ਆ ਜਾਓ ਜੀ। ਕਿਵੇਂ ਲੱਗ ਰਿਹਾ ਆ ਕੇ?
ਅੱਛਾ, ਯੂਨੀਕ, ਪਹਿਲੀ ਵਾਰ ਆਈ ਹਾਂ ਮੈਂ।
ਅੱਜ ਤਾਂ ਪਹਿਲੀ ਵਾਰ ਦੇਖਿਆ ਨਾ ਪੰਜਾਬ ਦਾ ਮੇਲਾ। ਇਸ ਤੋਂ ਪਹਿਲਾਂ ਤੁਸੀਂ ਗਏ ਨਹੀਂ ਕਦੇ?
ਫਸਟ ਟਾਈਮ। ਕਦੇ ਨਹੀਂ ਗਏ। ਮੈਨੂੰ ਭੀੜ ਭੜੱਕਾ ਅੱਛਾ ਨਹੀਂ ਲੱਗਦਾ ਸੀ।
ਤਾਂ ਆਪਣੇ ਨਾਲ ਆਏ ਨੇ ਪਹਿਲੀ ਵਾਰ ਸਹੁਰੇ ਆ ਕੇ, ਆਪਦੇ ਸਹੁਰੇ ਆ ਕੇ ਪਹਿਲੀ ਵਾਰ ਮੇਲਾ ਦਿਖਾਇਆ ਉਹਨੂੰ ਪੰਜਾਬ ਦਾ। ਮੰਮੀ ਦਾ ਫੋਨ ਆਇਆ ਸੀਗਾ, ਸੰਗਰੂਰ ਬਹੁਤ ਕਾਲਾ ਬੱਦਲ ਹੋ ਗਿਆ ਤੇ ਮੀਂਹ ਦਾ ਹੋਇਆ ਪਿਆ, ਉਰੇ ਵੀ ਬੱਦਲ ਦਾ ਹੋਇਆ ਪਿਆ ਬੱਦਲਵਾਈ ਜੀ। ਪਰ ਮੀਂਹ ਨਾ ਪਵੇ ਯਾਰ, ਜਦੋਂ ਆਪਾਂ ਮੱਥਾ ਟੇਕ ਕੇ ਮੁੜ ਕੇ ਸਭ ਕੁਝ ਹੋ ਗਿਆ ਫੇਰ ਪਵੇ। ਅਜੇ ਮੈਂ ਤਾਂ ਘੁੰਮਣ ਹੀ ਆਇਆ, ਮੱਥਾ ਤਾਂ ਡੈਡੀ ਤੇ ਚਾਚਾ ਹੀ ਟੇਕ ਕੇ ਆਉਣਗੇ। ਪਕੌੜੇ ਕੌਣ ਨਹੀਂ ਖਾਂਦਾ ਪਕੌੜੇ? ਇੱਕ ਪਲੇਟ ਨਾਲ ਕਿੱਥੇ ਸਰਦਾ ਪਕੌੜਿਆਂ ਦੀ, ਇੱਕ ਪਲੇਟ ਹੋਰ ਕਹਿੰਦੇ ਖਾਣੀ ਆ। ਚਲੋ ਆਰਡਰ ਕਰੀਏ। ਠੰਡਿਆਂ ਦੇ ਬਾਰੇ ਖਾ ਕੇ ਪਕੌੜੇ ਕਿਵੇਂ ਲੱਗ ਰਿਹਾ ਮੋਟੇ? ਹਾਂ ਬਈ, ਖੜੇ ਪਿੰਡ ਵਾਲੀਏ, ਇਹ ਖੜੇ ਪਿੰਡ ਵਾਲੀਏ, ਜੰਮੀ ਜੰਮੀ ਸਾਲਾ ਗਰਮ ਹੈ ਇਹਨਾਂ।
ਨਹੀਂ, ਮੈਂ ਫੂਕ ਮਾਰਿਆ।
ਇਹ chapar ਦੀ ਗੁੱਗਾ ਮਾੜੀ ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਭਾਰੀ ਮੇਲਾ ਲੱਗਦਾ। ਇਸ ਵਾਰ ਹੜ੍ਹਾਂ ਦੇ ਕਰਕੇ ਮੇਲੇ ਦੇ ਵਿੱਚ ਭੀੜ ਘੱਟ ਆ, ਨਹੀਂ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਜ਼ਿਆਦਾ। ਕਾਨਫਰੰਸਾਂ ਵੀ ਨਹੀਂ ਹੋਈਆਂ ਇਸ ਵਾਰ। ਅਕਾਲੀ ਦਲ, ਆਪ, ਕਾਂਗਰਸ, ਸਭ ਸਾਰੀਆਂ ਕਾਨਫਰੰਸਾਂ ਨੇ ਜਿਹੜੀਆਂ ਉਹ ਉਹਨਾਂ ਨੇ ਮੁਲਤਵੀ ਕਰਤੀਆਂ, ਕੈਂਸਲ ਕਰਤੀਆਂ ਇਸ ਵਾਰ।
ਬਹੁਤ ਭੀੜ ਆ, ਬਹੁਤ ਭੀੜ, ਆਵਾਜ਼ਾਂ ਵਾਲੀਆਂ ਆ ਰਹੀਆਂ ਨੇ, ਇਸ ਕਰਕੇ ਮੈਂ ਕੁਝ ਬੋਲ ਨਹੀਂ ਰਿਹਾ। ਬਸ ਤੁਹਾਨੂੰ ਕਲਿੱਪ ਦਿਖ ਰਹੇ ਨੇਗੇ, ਇੰਜੋਏ ਕਰੋ ਬਸ ਸਾਰੇ ਕਲਿੱਪਾਂ ਨੂੰ। ਅੱਜ ਤਾਂ ਬਹੁਤ ਵੱਡਾ ਉਹ ਕਰ ਲਿਆ ਆਪਣੇ ਬਾਰਗਨਿੰਗ, 20 ਦੀ ਇੱਕ ਦਿੰਦਾ ਤੇ ਆਪਾਂ 20 ਦੇ ਦੋ ਲੈ ਲਏ। ਚਲੋ ਬਾਬਾ, ਬਹੁਤ ਤੇਜ਼ ਮੀਂਹ ਆਉਣ ਲੱਗ ਗਿਆ, ਬਹੁਤ ਤੇਜ਼ ਮੀਂਹ, ਭੱਜ ਲਏ ਤਾਂ ਗੱਡੀਆਂ ਕੰਨੀ। ਚਲੋ ਭੱਜ ਕੇ ਭੱਜ ਕੇ। ਗੱਡੀ ਉਰੇ ਗਾਰੇ 'ਚ ਫਸ ਗਈ, ਹੁਣ ਕੱਢ ਰਹੇ ਆ।
ਖਾਣਾ ਉਹਦੇ
ਬਹੁਤ ਤੇਜ਼ ਮੀਂਹ ਆ ਗਿਆ ਦੇਖੋ,
ਇਹ ਤਾਂ ਰਹੀ ਨਹੀਂ
ਮੇਲਾ ਸਾਰਾ ਖੰਡਾਤਾ ਨੇ ਮੀਂਹ ਨੇ,
ਹਾਂ,
ਸਾਰਾ ਮੇਲਾ ਖੰਡਾਤਾ ਮੀਂਹ ਨੇ।
ਹੋਰ।
ਤੇਜ਼। ਤਾਂ ਮੇਲੇ ਤੋਂ ਅਸੀਂ ਆ ਗਏ ਸੀ ਘਰ। ਵੈਸੇ ਹੁਣ ਅਸੀਂ ਆਏ ਆਪਦੇ ਮੇਰੇ ਪਾਪਾ ਦੇ ਨਾਨਕੇ। ਤਾਂ ਰਿਸ਼ਤੇਦਾਰੀਆਂ ਤੇ ਵਰਤਣ ਨਾਲ ਨੇ। ਮੈਂ ਆਪਦੇ ਨਾਨਕੇ ਨਾਲ ਹੀ ਵਰਤਦਾ, ਮੈਂ ਮੇਰੇ ਡੈਡੀ ਦੇ ਨਾਨਕੇ ਨਾਲ ਹੀ ਵਰਤਦਾ, ਮੈਂ ਆਪਦੀ ਮੰਮੀ ਦੇ ਨਾਨਕੇ ਨਾਲ ਹੀ ਵਰਤਦਾ।
ਇਧਰੋਂ ਤਾਂ ਸਾਰਾ ਕੰਪਲੀਟ ਹੋ ਗਿਆ।
ਤਾਂ ਮੈਂ ਆਪਦੇ ਡੈਡੀ ਦੇ ਨਾਨਕੇ ਆਇਆ।
ਹਜੇ ਥੋੜੀ ਸੈਟਿੰਗ। ਬਹੁਤ ਸੋਹਣਾ ਆਰਕੀਟੈਕਚਰ।
ਹਨੇਰਾ ਹੋ ਰਿਹਾ। ਇਹ ਆ ਮੇਰੇ ਡੈਡੀ ਦੇ ਨਾਨਕੇ, ਪਿੰਡ ਝੰਮਟ, chapar ਦੇ ਨਾਲ ਹੀ ਹੈ। ਤਾਂ ਡੈਡੀ ਕਹਿੰਦੇ ਮਿਲ ਕੇ ਜਾਣਾ, ਮੈਂ ਕਿਹਾ ਚੱਲੋ।
ਚੱਲ ਵਾਹ। ਤੇਰਾ ਪਾਪਾ ਕਰਦਾ ਐਕਸਰਸਾਈਜ਼, ਵੱਡੇ ਐਕਸਰਸਾਈਜ਼ ਵਾਲੇ।
ਉਹ ਤੇ ਮੈਂ ਵੀ ਕਰਦਾ ਰੋਜ਼।
ਤੁਸੀਂ ਕਿੰਨੇ ਫਨੀ ਲੱਗ ਰਹੇ ਹੋ, ਤੁਸੀਂ ਵੀਡੀਓ 'ਚ ਦੇਖਿਓ। ਚਲੋ ਜੀ। ਚੱਲ ਤੂੰ।
ਤਾਂ ਜੀ ਹੁਣ ਆਪਾਂ ਝੰਮਟ ਤੋਂ ਚੱਲੇ ਆਂ ਵਾਪਸ ਘਰ ਨੂੰ, ਹਨੇਰਾ ਬਹੁਤ ਹੋ ਗਿਆ। ਅਜੇ ਮੈਂ ਜਾ ਕੇ ਆਫਿਸ ਬੰਦ ਕਰਕੇ ਆਉਣਾ। ਟਾਈਮ ਕਾਫੀ ਹੋ ਗਿਆ, ਰਾਤ ਦੇ ਵੱਜ ਗਏ 9 ਤੇ ਹੁਣੀ ਅਸੀਂ ਆਏ ਆ chapar ਦੇ ਮੇਲੇ ਤੋਂ, ਕਿਉਂਕਿ chapar ਦੇ ਮੇਲੇ ਤੋਂ ਚਲੇ ਗਏ ਸੀਗੇ ਡੈਡੀ ਦੇ ਨਾਨਕੇ। ਡੈਡੀ ਦੇ ਨਾਨਕੇ ਤੋਂ ਆਉਂਦੇ ਕਰਦੇ ਤੁਹਾਨੂੰ ਪਤਾ ਰਿਸ਼ਤੇਦਾਰੀ 'ਚ ਉੱਠਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤਾਂ ਪਿਆਰ ਵੀ ਬਹੁਤ ਆ ਉੱਥੇ। ਇੱਕ ਡੈਡੀ ਦੇ ਮਾਮਾ ਜੀ ਉਹ ਬਿਮਾਰ ਹੋ ਗਏ ਸੀਗੇ, ਉਹਨਾਂ ਨੂੰ ਕੈਂਸਰ ਦੀ ਸ਼ਿਕਾਇਤ ਆ ਗਈ ਸੀਗੀ, ਤਾਂ ਉਹਨਾਂ ਦਾ ਪਤਾ ਲੈਣ ਗਏ ਸੀਗੇ। ਹੁਣ ਤਾਂ ਕਾਫੀ ਠੀਕ ਨੇਗੇ, ਕੀਮੋਥੈਰੇਪੀਜ਼ ਹੋਈਆਂ ਨੇ ਉਹਨਾਂ ਦੀਆਂ। ਤਾਂ ਫਿਰ ਤੁਹਾਨੂੰ ਪਤਾ ਹੈ ਨਾ, ਜਿੱਥੇ ਇੰਨਾ ਪਿਆਰ ਹੋਵੇ ਉੱਥੇ ਉੱਠਣਾ ਥੋੜ੍ਹਾ ਜਿਹਾ ਉਹ ਲੱਗਦਾ।
ਤਾਂ ਫਿਰ ਵੀ ਕਹਿ ਕੇ ਮਾਫੀ ਮੰਗ ਕੇ ਕਿ ਅਸੀਂ ਥੋੜ੍ਹਾ ਜਿਹਾ ਇਸ ਵਾਰ ਟਾਈਮ ਘੱਟ ਦੇ ਨਾਲ ਆਏ ਆ। ਤਾਂ ਉੱਥੋਂ ਆਏ ਤੇ ਹੁਣ ਇੱਕ ਲਾਈਟਾਂ ਬਹੁਤ ਪੈ ਰਹੀਆਂ ਸੀ ਅੱਖਾਂ 'ਚ, ਤਾਂ ਉਹਦੇ ਕਰਕੇ ਗੱਡੀ ਵੀ ਬੜੇ ਧਿਆਨ ਨਾਲ ਚਲਾ ਕੇ ਲੈ ਕੇ ਆਉਣੀ ਪੈਂਦੀ, ਤੁਹਾਨੂੰ ਪਤਾ। ਤਾਂ ਬਸ ਹੁਣ ਆ ਕੇ ਸੰਗਰੂਰ ਘਰੇ ਵੀ ਨਹੀਂ ਗਿਆ, ਨਾਲ ਦੀ ਨਾਲ ਮੈਂ ਆ ਗਿਆ ਆਫਿਸ, ਕਿਉਂਕਿ ਆਫਿਸ ਖੁੱਲ੍ਹਾ ਸੀਗਾ। ਅੱਜ ਸੰਡੇ ਵਾਲੇ ਦਿਨ ਮੈਂ ਆਪਾਂ ਟਿਕਟ ਕਰੀਆਂ ਨੇ ਨਾ ਉਹ, ਤਾਂ ਅੰਕਲ ਦੀ ਟਿਕਟ ਕਰਨ ਤੋਂ ਬਾਅਦ ਮੈਂ ਆਫਿਸ ਖੁੱਲ੍ਹਾ ਹੀ ਛੱਡ ਗਿਆ, ਕਿਉਂਕਿ ਆਦਤ ਆ ਮੇਰੀ, ਇੱਕ ਵਾਰ ਮੈਂ ਆਫਿਸ ਖੋਲ੍ਹਦਾ ਤਾਂ ਉਹਨੂੰ ਮੈਂ ਬੰਦ ਨਹੀਂ ਕਰਦਾ, ਫਿਰ ਉਹ ਟਾਈਮ 'ਤੇ ਬੰਦ ਕਰੋ। ਤਾਂ ਜੀ ਆਫਿਸ ਕਰਤਾ ਬੰਦ, ਲੌਕ ਲੱਗ ਗਿਆ, ਸ਼ਟਰ ਡੇਗ ਦਈਏ। ਤਾਂ ਜੀ ਆਫਿਸ ਕਰਤਾ ਬੰਦ। ਤਾਂ I hope ਕਿ ਤੁਹਾਨੂੰ ਅੱਜ ਦਾ ਬਲੌਗ ਲੱਗਿਆ ਹੋਊਗਾ ਵਧੀਆ, ਮੇਲਾ ਕਰਿਆ ਹੋਊਗਾ ਇੰਜੋਏ ਤੁਸੀਂ ਵੀ ਮੇਰੇ ਨਾਲ। ਮੇਲਾ ਵਧੀਆ ਸੀਗਾ, ਬਟ ਜਿਹੜਾ ਮੀਂਹ ਆਇਆ ਨਾ ਤੇ ਮੈਂ ਹੈਵਨ ਨੂੰ ਗੋਦੀ ਚੱਕ ਕੇ ਭੱਜਿਆ, ਵਾਹ, ਉਹ ਐਪਿਕ ਮੂਮੈਂਟ ਸੀ। ਤਾਂ ਅਗਰ ਤੁਹਾਨੂੰ ਅੱਜ ਦਾ ਮੇਲਾ, ਅੱਜ ਦਾ ਬਲੌਗ ਪਸੰਦ ਆਇਆ ਤਾਂ ਸ਼ੇਅਰ ਕਰਿਓ, ਸੌਰੀ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਤੇ ਖੁਦ ਅਗਰ ਤੁਸੀਂ ਨਵੇਂ ਹੋ ਤੇ ਆਪਦੇ ਫਰੈਂਡਸ, ਫੈਮਿਲੀ ਸਭ ਤੋਂ ਸਬਸਕ੍ਰਾਈਬ ਕਰਾਇਓ ਚੈਨਲ ਨੂੰ, ਤੇ ਆਪਣੇ ਬਲੌਗਸ ਐਵੇਂ ਹੀ ਆਉਂਦੇ ਰਹਿਣਗੇ। ਤਾਂ ਮਿਲਦੇ ਜੀ ਕੱਲ੍ਹ ਨੂੰ, ਗੁੱਡ ਨਾਈਟ।